ਮੈਂ ਇੰਜੀਨੀਅਰ ਪਵਨਦੀਪ ਸ਼ਰਮਾ। ਮੈਂ ਆਪ ਸਭ ਨੂੰ ਇਹ ਦੱਸਣਾ ਚਾਹੁੰਦਾ ਕਿ ਅੱਜ ਮੇਰੇ ਮੋਬਾਈਲ ਨੰਬਰ ਦੇ ਉੱਤੇ ਇੱਕ ਮੈਨੂੰ WhatsApp call receive ਹੁੰਦੀ ਆ, ਜਿਹੜੀ ਕਿ ਕਿਸੇ ਪੁਲਿਸ ਆਈਪੀਐਸ ਆਫੀਸਰ ਦੀ ਤਸਵੀਰ ਯੂਜ਼ ਕਰਕੇ ਔਰ ਕੰਟਰੀ ਕੋਡ ਪਲੱਸ ਨੌਂ ਦੋ ਹੁੰਦਾ ਆ, ਜਿਹਦੇ ਉੱਤੋਂ ਇੱਕ ਮੈਨੂੰ ਫਰਜ਼ੀ ਕਾਲ ਆਉਂਦੀ ਆ, ਜਿਹੜੇ ਕਿ ਆਪਣੇ ਆਪ ਨੂੰ ਇੱਕ ਵੱਡਾ ਸੀਬੀਆਈ ਦਾ ਆਫੀਸਰ ਦੱਸਦੇ ਆ ਔਰ ਉਹਨਾਂ ਦੇ ਕਹਿਣ ਦੇ ਮੁਤਾਬਕ ਮੇਰਾ ਬੱਚਾ ਉਹਨਾਂ ਨੇ ਅਰੈਸਟ ਕੀਤਾ ਹੁੰਦਾ ਔਰ ਉਹ ਬਹੁਤ ਵੱਡੇ ਸੰਗੀਨ ਜੁਰਮ ਜਿਵੇਂ ਕਿ ਨਾਰਕੋਟਿਕਸ, ਡਰੱਗਸ ਔਰ ਹਥਿਆਰਾਂ ਦੀ ਸਪਲਾਈ ਦੇ ਮਾਮਲੇ ਦੇ ਵਿੱਚ ਉਹ ਬੱਚੇ ਦੀ ਗ੍ਰਿਫਤਾਰੀ ਪਾਉਂਦੇ ਨੇ।
ਹੋਰ ਤੁਸੀਂ ਸੁਣਾਓ ਜੀ।
ਪਹਿਚਾਨਿਆ?
ਹਾਂਜੀ ਹਾਂਜੀ, ਪਛਾਣ ਲਿਆ ਜੀ। ਕੀ ਹਾਲ ਜੇ?
ਕੌਣ?
ਡੀਜੀਪੀ ਸਾਹਿਬ ਗੱਲ ਕਰ ਰਹੇ?
ਆ, ਨਹੀਂ, ਮੈਂ ਸੀਬੀਆਈ ਡਿਪਾਰਟਮੈਂਟ ਵੱਲੋਂ ਗੱਲ ਕਰ ਰਿਹਾ ਵੀਰ ਜੀ, ਮੇਨ ਸਿਟੀ ਸਦਰ ਥਾਣੇ ਤੋਂ।
ਅੱਛਾ ਅੱਛਾ।
Investigation incharge ASI Vinod Kumar.
ਅੱਛਾ ਅੱਛਾ, ਦੱਸੋ ਦੱਸੋ, ਹੁਕਮ ਕਰੋ ਜੀ।
ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਘਰ ਦੇ ਕਿੰਨੇ ਮੈਂਬਰ ਹੋ ਵੀਰ ਜੀ?
ਦਸ ਮੈਂਬਰ ਹੈ ਜੀ।
ਦਸ ਮੈਂਬਰ। ਸਰ, ਬੇਟਾ ਤੁਹਾਡਾ ਕਿੱਥੇ ਹੈ?
ਬੇਟਾ ਗਿਆ, ਕੰਮ ਗਿਆ ਜੀ ਕਿਤੇ।
ਕਿੱਥੇ ਗਿਆ? ਬਾਈਕ ਤੇ ਗਿਆ ਹੈ, ਗੱਡੀ ਤੇ ਗਿਆ ਹੈ?
ਗੱਡੀ 'ਤੇ ਹੀ ਗਿਆ ਜੀ।
ਗੱਡੀ ਤੇ ਗਿਆ। ਕੀ ਨਾਮ ਹੈ?
ਰਾਹੁਲ।
ਰਾਹੁਲ ਸਿੰਘ ਜਾਂ ਕੁਮਾਰ?
ਰਾਹੁਲ ਸਿੰਘ ਹੈ ਜੀ।
ਰਾਹੁਲ ਸਿੰਘ, ਓਕੇ ਵੀਰ ਜੀ। ਵੀਰ ਜੀ, ਪਤਾ ਮੈਂ ਰਾਹੁਲ ਸਿੰਘ ਨੂੰ ਇੱਥੇ ਅਰੈਸਟ ਕੀਤਾ ਹੈ।
ਹਾਂਜੀ ਹਾਂਜੀ। ਅੱਛਾ।
ਤੁਹਾਨੂੰ ਪਤਾ ਰਾਹੁਲ ਸਿੰਘ ਕਿਹੜੇ ਮੁੰਡਿਆਂ ਨਾਲ, ਕਿਹੜੇ ਗੈਂਗਸਟਰ ਲੋਕਾਂ ਨਾਲ ਅਰੈਸਟ ਹੋਇਆ ਹੈ?
ਨਹੀਂ ਜੀ, ਕਿਹਦੇ ਨਾਲ ਹੋ ਗਿਆ ਜੀ?
ਵੀਰ ਜੀ, ਤੁਹਾਡਾ ਬੇਟਾ ਜਾ ਰਿਹਾ ਸੀ ਗੱਡੀ ਤੇ, ਉਹਦੇ ਤੋਂ ਲਈ ਹੈ ਦੋ ਮੁੰਡਿਆਂ ਨਾਲ ਲਿਫਟ। ਜਦੋਂ ਲਿਫਟ ਅਸੀਂ ਲਾਇਆ ਸੀ ਅੱਗੇ ਨਾਕਾ, ਨਾਕੇ ਤੇ ਰੋਕਿਆ, ਰੋਕ ਕੇ ਤਲਾਸ਼ੀ ਲਈ ਤੁਹਾਡੇ ਰਾਹੁਲ ਦੀ।
ਅੱਛਾ ਜੀ।
ਨਹੀਂ ਕੁਛ ਨਿਕਲਿਆ।
ਅੱਛਾ ਜੀ।
ਜਦੋਂ ਦੂਜਿਆਂ ਦੀ ਤਲਾਸ਼ੀ ਲਈ, ਪਿਸਟਲ ਬਰਾਮਦ ਹੋਏ ਹੈ, ਡਰੱਗਸ ਬਰਾਮਦ ਹੋਈ ਹੈ ਉਹਨਾਂ ਤੋਂ।
ਅੱਛਾ ਜੀ, ਤੇ ਹੁਣ ਕਿੱਥੇ ਹੈਗਾ ਜੀ ਉਹ?
ਹਾਂਜੀ ਵੀਰ ਜੀ, ਹੁਣ ਤੁਸੀਂ ਦੱਸੋ ਕੀ ਕਰਨਾ ਬੇਟੇ ਤੁਹਾਡੇ ਦਾ?
ਨਹੀਂ, ਅਸੀਂ ਤਾਂ ਇਹੋ ਹੀ ਚਾਹਾਂਗੇ ਵੀ ਉਹ ਨਾ ਫਸੇ ਕਿਸੇ ਗੱਲ 'ਚ।
ਵੀਰ ਜੀ, ਪਹਿਲਾਂ ਤੁਸੀਂ ਆਪਣੇ ਮੁੰਡੇ ਨਾਲ ਗੱਲ ਕਰੋ ਨਾ, ਫਿਰ ਤੁਸੀਂ ਮੇਰੇ ਨਾਲ ਗੱਲ ਕਰੋ। ਬੇਟਾ ਰਾਹੁਲ, ਇਹ ਗੱਲ ਕਰੋ, ਤੁਹਾਡੇ ਫਾਦਰ ਸਾਹਿਬ ਹੈ। ਕਰੋ ਗੱਲ ਵੀਰ ਜੀ।
ਹਾਂਜੀ ਹਾਂਜੀ, ਕਰਾਓ ਜੀ।
Hello daddy, ਹੈਲੋ.
ਹਾਂ ਹਾਂਜੀ ਹਾਂਜੀ ਹਾਂਜੀ, ਕੀ ਹਾਲ ਹੈ?
ਡੈਡੀ, ਮੈਨੂੰ ਤਾਂ ਛੁਡਾ ਲਾ, ਮੈਨੂੰ ਬਹੁਤ ਕੁੱਟਿਆ ਪੁਲਿਸ ਵਾਲਾ ਡੈਡੀ।
ਛਡਾਣੇ ਛਡਾਣੇ ਛਡਾਣੇ।
ਤੇ ਕਿੱਥੇ ਆ ਕਾਕਾ, ਤੈਨੂੰ ਛਡਾਈਏ, ਕਿੱਥੇ ਆ ਇਸ ਵੇਲੇ, ਕਿੱਥੇ ਆ?
ਹੈਲੋ ਜੀ, ਹਾਂਜੀ ਵੀਰ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਕਿੱਥੇ ਆ ਜੀ ਇਹ, ਕਿੱਥੇ ਛਡਾਉਣ ਆਈਏ ਇਹਨੂੰ?
ਸਰ, ਅਗਰ ਤੁਸੀਂ ਮੁੰਡਾ ਛੁਡਵਾਉਣਾ ਹੈ ਤਾਂ ਤੁਸੀਂ ਦੱਸ ਦਿਓ ਮੈਨੂੰ, ਮੈਂ ਛੱਡ ਦੇਣਾ।
ਹਾਂਜੀ।
You are not your issue, okay?
ਹਾਂਜੀ।
ਵੀਰ ਜੀ, ਪੰਜਾਹ ਹਜ਼ਾਰ ਰੁਪਇਆ ਤੁਹਾਨੂੰ ਪੇ ਕਰਨਾ ਪਏਗਾ ਅਗਰ ਮੁੰਡਾ ਬਾਹਰ ਕਢਵਾਉਣਾ ਹੈ, ਕਿਉਂਕਿ ਆਪ ਬਹੁਤ ਵੱਡੇ ਕ੍ਰਿਮੀਨਲ ਲੋਕਾਂ ਨਾਲ ਅਰੈਸਟ ਹੋਇਆ ਹੈ।
ਤੇ ਕੋਈ ਗੱਲ ਨਹੀਂ, ਪੰਜਾਹ ਹਜ਼ਾਰ ਦੀ ਕੋਈ ਗੱਲ ਨਹੀਂ, ਬੰਦਾ ਛੱਡ ਦਿਓ ਸਾਡਾ।
ਤਾਂ ਸਰ, ਤੁਸੀਂ ਉਹ ਪੰਜਾਹ ਹਜ਼ਾਰ ਕਿੱਥੋਂ ਕਰੋਗੇ ਹੁਣ?
ਤੇ ਕਿੱਦਾਂ ਤੁਸੀਂ ਕਿੱਥੇ ਆ ਕੇ ਤੁਹਾਨੂੰ ਦਈਏ, ਦੱਸੋ, ਬੋਲੋ।
ਸਰ, ਆਣਾ ਹੋਣਾ ਕਿੱਥੇ ਨਹੀਂ, ਤੁਸੀਂ ਗੂਗਲ ਪੇ, ਫੋਨ ਪੇ, ਪੇਟੀਐਮ ਰਾਹੀਂ ਕਰਦੇ ਹੋ ਜਾਂ ਬੈਂਕ ਅਕਾਊਂਟ 'ਚ ਕਰਦੇ ਹੋ?
ਹਾਂਜੀ, ਠੀਕ ਹੈ ਜੀ, ਕਰ ਦਿੰਦੇ ਹਾਂ ਅਤੇ ਭੇਜੋ ਫਿਰ ਫਟਾਫਟ ਸਾਨੂੰ ਜੀ।
ਸਰ, ਤੁਸੀਂ ਕੀ ਯੂਜ਼ ਕਰਦੇ ਹੋ?
ਸਾਰਾ ਕੁਛ ਹੀ ਕਰੀਦਾ ਜੀ, ਤੁਸੀਂ ਭੇਜ ਦਿਓ, ਜਿਸ 'ਚ ਕਹੋਗੇ ਭੇਜ ਦਿੰਦੇ ਹਾਂ ਜੀ।
ਤੁਸੀਂ ਗੂਗਲ ਪੇ ਓਪਨ ਕਰੋ, ਮੈਂ ਤੁਹਾਨੂੰ ਨੰਬਰ ਲਿਖਵਾਉਣਾ।
ਹਾਂਜੀ ਹਾਂਜੀ, ਲਿਖਵਾ ਦਿਓ।
ਓਪਨ ਕਰੋ ਗੂਗਲ ਪੇ।
ਹਾਂਜੀ ਹਾਂਜੀ।
ਹੈਲੋ।
ਹਾਂਜੀ ਹਾਂਜੀ ਹਾਂਜੀ, ਲਿਖਾ ਦਿਓ ਜੀ।
ਹਾਂ, ਯੈਸ ਬ੍ਰਦਰ, ਗੂਗਲ ਪੇ ਓਪਨ ਕਰੋ।
ਹਾਂਜੀ। ਕ
ਲਿਖੋ number seven nine zero three double nine
Seven nine zero
zero three
three
double nine
double nine
two seven nine eight.
two seven nine eight. ਠੀਕ ਹੈ ਜੀ। ਇਹ ਕਿਸ ਨਾਮ ਤੋਂ ਹੈਗਾ ਜੀ ਇਹ?
ਹਾਂਜੀ, ਕਰੋ ਜ਼ਰਾ ਇਸ ਨੰਬਰ ਤੇ। ਨਾਮ ਕੀ ਆਇਆ?
ਕਿਸ ਨਾਮ ਤੋਂ ਹੈਗਾ ਜੀ?
ਤੁਸੀਂ ਕਰੋ ਨਾ, ਦੱਸੋ ਨਾਮ ਕੀ ਆਇਆ?
ਇਹ ਨਾਲ ਖੋਲ੍ਹ ਰਿਹਾ ਜੀ ਮੈਂ, ਇੱਕ ਮਿੰਟ ਖੋਲ੍ਹ ਰਿਹਾ। ਅਤੇ ਬੰਦਾ ਕਿੱਥੇ ਸਾਡਾ ਫਿਰ, ਕਦੋਂ ਛੱਡ ਦੋਗੇ?
ਜੀ, ਛੱਡ ਕੇ ਹੁਣੇ ਹੀ ਤੁਹਾਨੂੰ ਗੱਲ ਕਰਾ ਦਿਆਂਗੇ ਤੁਹਾਡੀ। ਹੋਰ ਦੱਸੋ।
ਠੀਕ ਹੈ, ਇੱਕ ਵਾਰੀ ਆਪਣਾ ਨਾਂ ਦੱਸਿਓ ਫੇਰ ਜਰਾ।
ਵਿਨੋਦ ਕੁਮਾਰ।
ਵਿਨੋਦ ਕੁਮਾਰ, ਠੀਕ ਹੈ ਜੀ, ਮੈਂ ਹੁਣੇ ਕਰ ਦਿੰਦਾ ਜੀ ਤੁਹਾਨੂੰ, ਹੁਣੇ ਕਰ ਦਿੰਦਾ।
ਇਹ ਲਾਈਨ ਤੇ ਹੀ ਕਰੋ ਵੀਰ ਜੀ, ਨਾਮ ਦੱਸੋ, ਗੂਗਲ ਪੇ ਦਾ ਨਾਮ ਕੀ ਆਇਆ?
ਹਾਂ, ਚੈੱਕ ਕਰ ਰਿਹਾ ਜੀ, ਖੋਲ੍ਹ ਰਿਹਾ, ਨੈੱਟ ਬੜਾ ਘੱਟ ਚੱਲਦਾ ਪਿਆ ਵਾ, ਖੋਲ੍ਹ ਰਿਹਾ ਬਸ, ਤੁਹਾਨੂੰ ਭੇਜਦਾ।
ਮੈਂ ਲਾਈਨ ਤੇ ਹੀ ਹਾਂ। ਨਾਮ ਦੱਸਣਾ ਕੀ ਆਇਆ ਜ਼ਰਾ।
ਮੈਂ ਇੰਜੀਨੀਅਰ ਪਵਨਦੀਪ ਸ਼ਰਮਾ। ਮੈਂ ਆਪ ਸਭ ਨੂੰ ਇਹ ਦੱਸਣਾ ਚਾਹੁੰਦਾ ਕਿ ਅੱਜ ਮੇਰੇ ਮੋਬਾਈਲ ਨੰਬਰ ਦੇ ਉੱਤੇ ਇੱਕ ਮੈਨੂੰ WhatsApp call receive ਹੁੰਦੀ ਆ, ਜਿਹੜੀ ਕਿ ਕਿਸੇ ਪੁਲਿਸ ਆਈ ਪੀ ਐਸ ਆਫਿਸਰ ਦੀ ਤਸਵੀਰ ਯੂਜ਼ ਕਰਕੇ ਔਰ ਕੰਟਰੀ ਕੋਡ ਪਲੱਸ ਨਾਈਨ ਟੂ ਹੁੰਦਾ ਆ, ਜਿਹਦੇ ਉੱਤੋਂ ਇੱਕ ਮੈਨੂੰ ਫਰਜ਼ੀ ਕਾਲ ਆਉਂਦੀ ਆ, ਜਿਹੜੇ ਕਿ ਆਪਣੇ ਆਪ ਨੂੰ ਇੱਕ ਵੱਡਾ ਸੀ ਬੀ ਆਈ ਦਾ ਆਫਿਸਰ ਦੱਸਦੇ ਆ ਔਰ ਉਹਨਾਂ ਦੇ ਕਹਿਣ ਦੇ ਮੁਤਾਬਕ ਮੇਰਾ ਬੱਚਾ ਉਹਨਾਂ ਨੇ ਅਰੈਸਟ ਕੀਤਾ ਹੁੰਦਾ ਔਰ ਉਹ ਬਹੁਤ ਵੱਡੇ ਸੰਗੀਨ ਜੁਰਮ ਜਿਵੇਂ ਕਿ ਨਾਰਕੋਟਿਕਸ, ਡਰੱਗਸ ਔਰ ਹਥਿਆਰਾਂ ਦੀ ਸਪਲਾਈ ਦੇ ਮਾਮਲੇ ਦੇ ਵਿੱਚ ਉਹ ਬੱਚੇ ਦੀ ਗ੍ਰਿਫਤਾਰੀ ਪਾਉਂਦੇ ਨੇ।
ਪਰ ਜਦ ਕਿ ਮੇਰੀ ਤਾਂ ਅਜੇ ਸ਼ਾਦੀ ਵੀ ਨਹੀਂ ਹੋਈ, ਮੈਂ ਅਨਮੈਰਿਡ ਹਾਂ। ਔਰ ਕਿੰਨੀ ਵੱਡੀ ਇਹ ਫਰਜ਼ੀਵਾੜਾ ਇਦਾਂ ਦੀਆਂ ਟਰੈਪ ਕਾਲਸ ਤੇ ਚੱਲ ਰਿਹਾ ਪੂਰੇ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ। ਕਿੰਨੀ ਆਈਵੀਆਰ ਟਰੈਪਸ ਪੂਰੇ ਅ, ਲੋਕਾਂ ਨੂੰ, ਆਮ ਨਾਗਰਿਕਾਂ ਨੂੰ, ਪੰਜਾਬ ਦੇ ਨਾਗਰਿਕਾਂ ਨੂੰ ਇਦਾਂ ਦੀਆਂ ਕਾਲਸ ਆ ਰਹੀਆਂ। ਕਿਤੇ ਕੋਈ ਫਿਰੌਤੀ ਮੰਗ ਰਿਹਾ, ਕਿਤੇ ਕੋਈ ਠੱਗੀ ਮਾਰ ਰਿਹਾ, ਕਿਤੇ ਕੋਈ ਲਿੰਕ ਭੇਜ ਕੇ ਲੋਕਾਂ ਦੇ ਪੈਸੇ ਬੈਂਕਾਂ ਦੇ ਵਿੱਚੋਂ ਕਢਾ ਰਿਹਾ, ਕਿਤੇ ਕੋਈ ਫਰਜ਼ੀ ਕਾਲਾਂ ਕਰ ਰਿਹਾ। ਹੋਰ ਵੀ ਲੋਕਾਂ ਨੂੰ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਕਾਲਸ ਆਈਆਂ, ਜਿਨ੍ਹਾਂ ਵਿੱਚ ਕਿਹਾ ਗਿਆ ਕਿ ਤੁਹਾਡਾ ਬੱਚਾ ਅਰੈਸਟ ਕਰ ਲਿਆ, ਤੁਹਾਡਾ ਬੱਚਾ ਜੇਲ੍ਹ ਭੇਜ ਰਹੇ ਆ, ਤੁਹਾਡਾ ਬੱਚਾ ਹਵਾਲਾਤ 'ਚ ਆ, ਮਾੜੀ ਕੰਡੀਸ਼ਨ ਦੇ ਵਿੱਚ ਆ, ਉਹ ਪਤਾ ਨਹੀਂ ਬਚਣਾ ਕਿ ਨਹੀਂ ਬਚਣਾ, ਉਹਨੇ ਜੀਣਾ ਕਿ ਨਹੀਂ ਜੀਣਾ। ਪਰ ਅਸਲ ਦੇ ਵਿੱਚ ਉਹਨਾਂ ਦਾ ਬੱਚਾ ਜਾਂ ਆਪਣੇ ਕਾਲਜ ਸਕੂਲ ਦੇ ਵਿੱਚ ਪੜ੍ਹ ਰਿਹਾ ਹੁੰਦਾ ਜਾਂ ਉਹਨਾਂ ਦੇ ਬੈੱਡਰੂਮ ਦੇ ਵਿੱਚ ਉਹ ਸੋ ਰਿਹਾ ਹੁੰਦਾ। ਪਰ ਉਹਨਾਂ ਨੂੰ ਇੱਕ ਭਰਮ ਪੈਦਾ ਕਰਕੇ ਬਜ਼ੁਰਗਾਂ ਨੂੰ, ਆਮ ਲੋਕਾਂ ਨੂੰ, ਆਮ ਨਾਗਰਿਕਾਂ ਨੂੰ, ਸ਼ਰੀਫ ਲੋਕਾਂ ਨੂੰ ਡਰਾ ਦਿੱਤਾ ਜਾਂਦਾ ਆ। ਉਹਨਾਂ ਨੂੰ ਇਹ ਕਹਿ ਦਿੱਤਾ ਜਾਂਦਾ ਆ ਕਿ ਤੁਹਾਡੇ ਬੱਚੇ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਸਰੰਜਾਮ ਅਸੀਂ ਕਰ ਰਹੇ ਹਾਂ, ਨਹੀਂ ਕਰਾਂਗੇ, ਪਰ ਤੁਸੀਂ ਇੰਨੇ ਪੈਸੇ ਸਾਨੂੰ ਗੂਗਲ ਪੇ ਦੇ ਰਾਹੀਂ ਪਾ ਦਿਓ, ਆਨਲਾਈਨ ਸਿਸਟਮ ਦੇ ਰਾਹੀਂ ਪਾ ਦਿਓ, ਇੰਟਰਨੈਟ ਬੈਂਕਿੰਗ ਦੇ ਰਾਹੀਂ ਪਾ ਦਿਓ। ਸਿੱਧੀ ਸਿੱਧੀ ਗੱਲ ਹੈ ਕਿ ਇਹਨਾਂ ਫਰਜ਼ੀ ਕਾਲਾਂ ਦੇ ਉੱਪਰ ਪੈਸੇ ਦੀ ਮੰਗ ਕੀਤੀ ਜਾਂਦੀ ਆ, ਜਿਹਦੇ ਵਿੱਚ ਦੇਖਣ ਦੇ ਵਿੱਚ ਆ ਰਿਹਾ ਕਿ ਸਰਕਾਰ ਵੀ ਪੁਰਜ਼ੋਰ ਕੋਸ਼ਿਸ਼ ਤਾਂ ਕਰ ਰਹੀ ਆ, ਪਰ ਇਹਨਾਂ ਆਈਵੀਆਰ ਟਰੈਪਸ ਨੂੰ, ਇਹਨਾਂ ਇੰਟਰਨੈਟ ਕਾਲਿੰਗ ਟਰੈਪਸ ਨੂੰ ਐਡਮਿਨਿਸਟ੍ਰੇਸ਼ਨ, ਸਰਕਾਰਾਂ ਰੋਕਣ ਦੇ ਵਿੱਚ ਟੋਟਲੀ ਨਾਕਾਮ ਹੋ ਰਹੀਆਂ। ਇਹ ਵੀ ਕਿਤੇ ਨਾ ਕਿਤੇ ਲਾਅ ਐਂਡ ਆਰਡਰ the issue ਹੈਗਾ। ਕਿਸੇ ਕੋਲੋਂ ਫਿਰੌਤੀ ਮੰਗੀ ਜਾ ਰਹੀ ਆ, ਕਿਸੇ ਕੋਲੋਂ ਪੈਸੇ ਮੰਗੇ ਜਾ ਰਹੇ ਆ, ਕਿਸੇ ਦਾ ਫਰਜ਼ੀ ਤੌਰ ਤੇ ਬੱਚਾ ਅਰੈਸਟ ਕਰਕੇ ਦੱਸਿਆ ਜਾ ਰਿਹਾ। ਔਰ ਇੱਥੋਂ ਤੱਕ ਕਿ ਉਹਨਾਂ ਲੋਕਾਂ ਨੇ ਕਿਸੇ ਬੱਚੇ ਦੇ ਨਾਲ ਮੇਰੀ ਗੱਲ ਵੀ ਕਰਾ ਦਿੱਤੀ। ਉਹ ਬੱਚਾ ਰੋਂਦਾ ਕਹਿੰਦਾ ਹੈ ਕਿ ਪਿਤਾ ਜੀ ਮੈਨੂੰ ਬਚਾ ਲਓ, ਪਾਪਾ ਮੈਨੂੰ ਬਚਾ ਲਓ। ਸੋ ਇੱਥੋਂ ਸਮਝ ਆਉਂਦਾ ਹੈ ਕਿ ਇਦਾਂ ਦੇ ਕਿੱਦਾਂ ਦੇ ਫੇਕ ਟਰੈਪਸ ਬਣਾਏ ਜਾਂਦੇ ਆ ਆਮ ਲੋਕਾਂ ਨੂੰ ਘੇਰਨ ਲਈ, ਆਮ ਆਫੀਸਰਸ ਨੂੰ ਘੇਰਨ ਲਈ। ਕਿਸੇ ਵੱਡੇ ਅਫਸਰ ਦੀ ਡੀਪੀ ਇਸਤੇਮਾਲ ਕਰ ਲਈ ਜਾਂਦੀ ਆ, ਹੋਰ ਸਾਰੇ ਟਰੈਪਸ ਇਦਾਂ ਦੇ ਮਾਮਲਿਆਂ ਦੇ ਵਿੱਚ ਲਾਏ ਜਾਂਦੇ ਆ, ਜਦ ਕਿ ਅਸੀਂ ਪੜ੍ਹੇ ਲਿਖੇ ਲੋਕ ਇਹ ਗੱਲ ਨੂੰ ਗੱਲਾਂ ਨੂੰ ਭਾਂਪ ਪਾਉਂਦੇ ਆ, ਸਮਝ ਪਾਉਂਦੇ ਆ। ਮੇਰਾ ਮੇਨ ਮਕਸਦ ਇਸ ਗੱਲ ਦਾ ਇਹ ਸੀਗਾ ਕਿ ਇਹ ਮੈਸੇਜ ਮੈਂ ਲੋਕਾਂ ਤੱਕ ਦਵਾਂ, ਆਮ ਆਵਾਮ ਵੀ ਇਹ ਸਮਝੇ, ਜੇ ਉਹਨਾਂ ਨੂੰ ਵੀ ਇਦਾਂ ਦੀ ਕੋਈ ਕਾਲ ਆਉਂਦੀ ਆ ਤੇ ਉਹਦੇ ਉੱਤੋਂ ਭਰਮ ਦੇ ਵਿੱਚ ਨਾ ਆਉਣ, ਡਰ ਖੌਫ ਦੇ ਵਿੱਚ ਨਾ ਆਉਣ। ਸਭ ਤੋਂ ਪਹਿਲਾਂ ਆਪਣੇ ਪਰਿਵਾਰ ਦੇ ਜੀਆਂ ਨਾਲ ਗੱਲ ਕਰ ਲੈਣ, ਆਪਣੇ ਬੱਚੇ ਦੇ ਨਾਲ ਗੱਲ ਕਰ ਲੈਣ, ਉਹਨਾਂ ਦੀ ਸੇਫਟੀ ਸਿਕਿਉਰਿਟੀ ਸੁਨਿਸ਼ਚਿਤ ਕਰਨ ਔਰ ਇਹਨਾਂ ਦੀਆਂ ਫਰਾਡ ਫੇਕ ਕਾਲਾਂ ਤੋਂ, ਇਹਨਾਂ ਦੇ ਇੰਟਰਨੈਟ ਟਰੈਪਸ ਤੋਂ, ਆਈਵੀਆਰ ਟਰੈਪਸ ਤੋਂ ਜਿੰਨੀਆਂ ਸਸਪੀਸ਼ੀਅਸ ਐਕਟੀਵਿਟੀਜ਼ ਹੁੰਦੀਆਂ, ਉਹਨਾਂ ਦੇ ਵਿੱਚ ਪੁਲਿਸ ਨੂੰ ਵੀ ਇਨਫੋਰਮ ਕਰ ਦੇਣ ਤੇ ਇਦਾਂ ਨੂੰ ਕਿਸੇ ਵੀ ਲਿੰਕ ਨੂੰ ਓਪਨ ਨਾ ਕਰਨ, ਕੋਈ ਪੈਸਾ ਕਿਸੇ ਨੂੰ ਨਾ ਭੇਜਣ ਔਰ ਇੰਟਰਨੈਟ ਦਾ ਕੋਈ ਵੀ ਕਿਸੇ ਦੇ ਕਹਿਣ ਦੇ ਉੱਤੇ ਕੋਈ ਪੈਸੇ ਦੇ ਮਾਮਲੇ ਦੇ ਵਿੱਚ ਇਸਤੇਮਾਲ ਨਾ ਕਰਨ। ਇਹੀ ਮੇਰੀ ਆਪ ਸਭ ਨੂੰ ਪੁਰਜ਼ੋਰ ਅਪੀਲ ਹੈ ਔਰ ਸਰਕਾਰਾਂ ਨੂੰ, ਐਡਮਿਨਿਸਟ੍ਰੇਸ਼ਨ ਨੂੰ ਵੀ ਅਪੀਲ ਹੈ ਕਿ ਜਲਦ ਤੋਂ ਜਲਦ ਇਦਾਂ ਦੀਆਂ ਫੇਕ ਕਾਲ ਟਰੈਪਸ ਨੂੰ ਉਹ ਰੋਕਣ, ਐਡਹੇਅਰ ਕਰਨ ਕਿਸੇ ਵੀ ਤਰੀਕੇ ਨਾਲ। ਜਿਹੜੇ ਲੋਕ ਇਦਾਂ ਸੀਨੀਅਰ ਸਿਟੀਜ਼ਨਸ ਨੂੰ, ਬਜ਼ੁਰਗਾਂ ਨੂੰ ਬੇਵਕੂਫ ਬਣਾਉਂਦੇ ਆ, ਘਰ ਦੀਆਂ ਮਹਿਲਾਵਾਂ ਨੂੰ ਬੇਵਕੂਫ ਬਣਾਉਂਦੇ ਆ, ਆਮ ਲੋਕਾਂ ਨੂੰ ਦਿਮਾਗੀ ਟਰਾਮਾ ਦਿੰਦੇ ਆ, ਉਹਨਾਂ ਨੂੰ ਅਰੈਸਟ ਕਰਕੇ ਸਖਤ ਤੋਂ ਸਖਤ ਕਾਰਵਾਈ ਕਰਨ ਤਾਂ ਜੋ ਪੰਜਾਬ ਦੇ ਵਿੱਚ ਇਹਨਾਂ ਕਾਜ਼ ਦੇ ਉੱਤੇ ਰੋਕਥਾਮ ਲੱਗ ਸਕੇ। ਧੰਨਵਾਦ।